ਮੈਂ ਹਰਪ੍ਰੀਤ ਸਿੰਘ Prince, President, Voice of Khanna Citizen। ਸਾਡੀ ਸਮਾਜ ਸੇਵੀ ਸੰਸਥਾ ਹੈ ਜੋ ਸਮੇਂ-ਸਮੇਂ ਉੱਤੇ ਸ਼ਹਿਰ ਨਾਲ ਸੰਬੰਧਿਤ ਵੱਖ-ਵੱਖ ਮੁੱਦਿਆਂ ਨੂੰ ਉਭਾਰ ਕੇ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਕੇ ਉਹਨਾਂ ਦੇ ਲੋੜੀਂਦੇ ਹੱਲ ਵਾਸਤੇ ਪਿਛਲੇ ਕਾਫੀ ਸਮੇਂ ਤੋਂ ਜਦੋਜਹਿਦ ਕਰ ਰਹੀ ਹੈ। ਅੱਜ ਮੈਂ ਆਪਣੇ ਸੰਸਥਾ ਦੇ ਸਤਿਕਾਰਯੋਗ ਮੈਂਬਰਾਂ ਦੇ ਨਾਲ ਖੰਨਾ ਸ਼ਹਿਰ ਦੇ ਵਿੱਚੋਂ ਲੰਘ ਰਹੇ ਸਮਰਾਲਾ ਰੋਡ ਉੱਤੇ ਜੋ ਫਲਾਈਓਵਰ ਬਣਿਆ ਹੋਇਆ ਹੈ, ਜੋ ਰੇਲਵੇ ਲਾਈਨਾਂ ਦੇ ਉੱਪਰ ਦੀ ਲੰਘਦਾ ਹੈ ਤੇ ਸਮਰਾਲਾ ਰੋਡ ਨੂੰ ਜੋੜਦਾ ਹੈ, ਇਹ ਰੋਡ ਹੈ ਜਿਹੜੀ ਆਪ ਸਭ ਭਲੀ ਭਾਂਤ ਜਾਣੂ ਹੋ ਕਿ ਸਮਰਾਲਾ ਸ਼ਹਿਰ, ਮਾਛੀਵਾੜਾ ਸਾਹਿਬ, ਚਮਕੌਰ ਸਾਹਿਬ, ਖਮਾਣੋ ਤੋਂ ਹੁੰਦਾ ਹੋਇਆ ਨਵਾਂ ਸ਼ਹਿਰ, ਬੰਗਾ, ਹੁਸ਼ਿਆਰਪੁਰ, ਪਠਾਨਕੋਟ, ਜੰਮੂ ਤੇ ਈਵਨ ਕਿ ਮਾਤਾ ਸ਼੍ਰੀ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਲਈ ਜੋ ਯਾਤਰੂ ਜਾਂਦੇ ਨੇ ਬੱਸਾਂ ਰਾਹੀਂ, ਬਹੁਤ ਸਾਰੇ ਯਾਤਰੂ ਬੱਸਾਂ ਰਾਹੀਂ, ਵਾਹਨ ਚਾਲਕ ਆਪਣੇ ਇਸ ਰਸਤੇ ਦੇ ਰਾਹੀਂ ਜਾਂਦੇ ਨੇ। ਤੇ ਪਿਛਲੇ ਕਾਫੀ ਸਮੇਂ ਤੋਂ ਸਾਨੂੰ ਸ਼ਿਕਾਇਤਾਂ ਵੀ ਮਿਲ ਰਹੀਆਂ ਸੀ, ਲੋਕਾਂ ਦੀਆਂ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਦੇਖਣ ਨੂੰ ਮਿਲ ਰਹੀਆਂ ਸੀ ਕਿ ਸਮਰਾਲਾ ਰੋਡ ਦੇ ਉੱਤੇ ਜਿਹੜਾ ਇਹ ਪੁਲ ਹੈ, ਇਹਦੀ ਹਾਲਤ ਬਹੁਤ, ਇਹਦੇ ਵਿੱਚ ਨਿਘਾਰ ਆਇਆ ਹੋਇਆ ਹੈ। ਤੇ ਅੱਜ ਅਸੀਂ ਸਮੂਹ ਮੈਂਬਰਾਂ ਨੇ ਜਦੋਂ ਮੀਟਿੰਗ ਉਪਰੰਤ ਇੱਥੇ ਦੌਰਾ ਕੀਤਾ ਤਾਂ ਅਸੀਂ ਹੱਕੇ ਬੱਕੇ ਰਹਿ ਗਏ। ਪੁਲ ਦੇ ਉੱਤੇ ਵੱਡੀ ਪੱਧਰ ਦੇ ਉੱਤੇ ਟੋਏ ਪਏ ਹੋਏ ਨੇ। ਪੁਲ ਦੇ ਉੱਤੇ ਤੁਸੀਂ ਆ ਦੇਖ ਰਹੇ ਹੋ, ਟਾਟਾ ਚਾਰ ਸੌ ਸੱਤ ਬੱਸਾਂ ਲੰਘ ਰਹੀਆਂ, ਟੈਂਪੂ ਲੰਘ ਰਹੇ ਨੇ, ਟਰਾਲੀਆਂ ਲੰਘੀਆਂ ਹੁਣ ਤੇ ਟਿੱਪਰ ਲੰਘੇ ਨੇ। ਧਮਕ ਪੈਂਦੀ ਹੈ, ਇੱਕ ਡਰ ਜਿਹਾ ਲੱਗਦਾ ਹੈ, ਘਬਰਾਹਟ ਹੁੰਦੀ ਹੈ ਇੱਥੇ ਖੜੇ ਤੇ ਸਾਡੇ ਮੈਂਬਰਾਂ ਨੂੰ, ਜਿਹੜੇ ਹੋਰ ਲੋਕ ਖੜੇ ਸੀ ਉਹਨਾਂ ਨੂੰ ਵੀ ਇਹੀ ਚੀਜ਼ ਦਾ ਅਹਿਸਾਸ ਹੋਇਆ ਕਿ ਇਸ ਪੁਲ ਦੀ ਮੁਰੰਮਤ ਵੱਲ ਸੰਬੰਧਿਤ ਪ੍ਰਸ਼ਾਸਨ ਨੂੰ, ਸੰਬੰਧਿਤ ਪੀਡਬਲਯੂਡੀ ਮਹਿਕਮਾ ਜਾਂ ਜਿਹੜਾ ਵੀ ਮਹਿਕਮਾ ਉਹਦੇ ਮੰਤਰੀ ਸਾਹਿਬਾਨ ਨੂੰ ਇਸ ਦਾ ਤਿੱਖਾ ਨੋਟਿਸ ਲੈਣਾ ਚਾਹੀਦਾ ਹੈ ਤੇ ਇਸ ਪੁਲ ਦੀ ਬਿਨਾਂ ਕਿਸੇ ਦੇਰੀ ਦੇ ਤੁਰੰਤ ਵਧੀਆ ਉੱਚ ਕੁਆਲਿਟੀ ਦੇ ਠੇਕੇਦਾਰ ਤੋਂ ਉੱਚ ਕੁਆਲਿਟੀ ਦੇ ਆਪਣੇ ਨਿਰਮਾਣ ਕਰਵਾਇਆ ਜਾਵੇ, ਇਹਦੀ ਜਿਹੜੀ ਹੈਗੀ ਹੈ ਮੁਰੰਮਤ ਕਰਾਈ ਜਾਵੇ। ਤੇ ਇੱਥੇ ਆ ਕੇ ਅਸੀਂ ਹੱਕੇ ਬੱਕੇ ਰਹਿ ਗਏ। ਪੁਲ ਦੇ ਉੱਤੇ ਸਫਾਈ ਦਾ ਬਿਲਕੁਲ ਪ੍ਰਬੰਧ ਨਹੀਂ। ਤੁਸੀਂ ਪੱਤਰਕਾਰ ਸਾਹਿਬਾਨ ਆਪ ਦੇਖੋ, ਆਹ ਦੇਖੋ ਮਣਾ ਮੂੰਹੀ ਮਿੱਟੀ, ਮੈਂ ਹੱਥ ਮਾਰ ਰਿਹਾ, ਕੋਈ ਸ਼ਰਮ ਨਹੀਂ ਆਉਂਦੀ। ਆਹ ਦੇਖਿਓ, ਮਿੱਟੀ ਜੰਮੀ ਪਈ ਹੈ, ਮਿੱਟੀ ਜੰਮ ਚੁੱਕੀ ਹੈ, ਬੂਟੇ ਉੱਗੇ ਪਏ ਨੇ। ਟੋਏ ਦੇਖੋ ਤੁਸੀਂ ਪੱਤਰਕਾਰ ਸਾਹਿਬਾਨ, ਟੋਏ ਦੇਖੋ, ਧਮਕ ਪੈ ਰਹੀ ਹੈ ਇੱਥੇ। ਦੇਖੋ ਕਿੱਡੀ ਵੱਡੀ ਪੱਧਰ ਤੇ ਟ੍ਰੈਫਿਕ ਆ ਰਹੀ ਹੈ। ਕੱਲ ਨੂੰ ਕੋਈ ਹਾਦਸਾ ਵਾਪਰਦਾ ਤਾਂ ਇਸ ਦਾ ਕੌਣ ਜ਼ਿੰਮੇਵਾਰ ਹੋਊਗਾ? ਸਾਡੀ ਸੰਸਥਾ ਦਾ ਇਹ ਮੁੱਢਲਾ ਫਰਜ਼ ਬਣਦਾ ਹੈ ਕਿ ਅਸੀਂ ਲੋਕਾਂ ਦੇ ਹੱਕਾਂ ਹਕੂਕਾਂ ਲਈ ਗੱਲਬਾਤ ਕਰਦੇ ਹਾਂ, ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਂਦੇ ਹਾਂ। ਪੱਤਰਕਾਰ ਸਾਹਿਬਾਨ ਇੱਧਰ ਆ ਜਾਓ ਤੁਸੀਂ।
ਤੇ ਸਾਡੀ ਸੰਬੰਧਿਤ ਪ੍ਰਸ਼ਾਸਨ ਤੋਂ, ਸੰਬੰਧਿਤ ਮਹਿਕਮੇ ਦੇ ਮੰਤਰੀ ਸਾਹਿਬਾਨ ਤੋਂ, ਈਵਨ ਕਿ ਮੁੱਖ ਮੰਤਰੀ ਸਾਹਿਬਾਨ ਤੋਂ ਪੁਰਜੋਰ ਸ਼ਬਦਾਂ 'ਚ ਮੰਗ ਹੈ ਕਿ ਕਿਰਪਾ ਕਰਕੇ ਇਸ ਪੁਲ ਦਾ ਨਿਰਮਾਣ ਕਰਾਇਆ ਜਾਵੇ, ਕਿਉਂਕਿ ਅੱਗੇ ਹਾੜ੍ਹੀ ਦਾ ਸੀਜ਼ਨ ਆਉਣਾ ਹੈ। ਇਸ ਇਲਾਕੇ ਨਾਲ ਜਿੰਨੇ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਕਣਕ ਦੀ ਫਸਲ ਲੈ ਕੇ ਆਣੀ ਹੈ, ਉਹ ਇਸ ਪੁਲ ਦੇ ਮਾਧਿਅਮ ਰਾਹੀਂ ਇਹ ਲੈ ਕੇ ਆਣੀ ਹੈ। ਜਦੋਂ ਹਾੜ੍ਹੀ ਦਾ ਸੀਜ਼ਨ ਸ਼ੁਰੂ ਹੋਣਾ ਤਾਂ ਵੱਡੀ ਗਿਣਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਟਰੱਕਾਂ ਦਾ ਵੀ ਲਾਂਘਾ ਹੋਣਾ, ਤੇ ਜਦੋਂ ਕੋਈ ਦਿਨ ਦਿਹਾੜੇ ਮਨਾਏ ਜਾਂਦੇ ਨੇ, ਸਮਰਾਲਾ, ਮਾਛੀਵਾੜਾ ਸਾਹਿਬ, ਖਮਾਣੋ, ਦੂਰੋਂ ਦੂਰੋਂ ਦੀ ਵਾਹਨ ਚਾਲਕ ਇਸ ਪੁਲ ਦੇ ਰਾਹੀਂ ਆ ਕੇ ਗੁਜ਼ਰਦੇ ਨੇ। ਇਸ ਲਈ ਸਾਨੂੰ ਲੋਕਾਂ ਦੀਆਂ ਮੁਸ਼ਕਲਾਂ, ਦੁੱਖ ਤਕਲੀਫਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ, ਅਣਗੌਲਿਆ ਨਹੀਂ ਕਰਨਾ ਚਾਹੀਦਾ। ਸਰਕਾਰ ਨੂੰ ਵੀ ਚਾਹੀਦਾ ਕਿ ਅਗਰ ਇਸ ਪੁਲ ਦੀ ਅਣਦੇਖੀ ਕੋਈ ਅਧਿਕਾਰੀ ਕਰ ਰਹੇ ਨੇ ਤਾਂ ਉਹਨਾਂ ਅਧਿਕਾਰੀਆਂ ਦੀ ਜਵਾਬਦੇਹੀ ਤੈਅ ਹੋਣੀ ਚਾਹੀਦੀ ਹੈ। ਮੈਂ ਹਰਪ੍ਰੀਤ ਸਿੰਘ ਪ੍ਰਿੰਸ, ਪ੍ਰਧਾਨ ਵਾਇਸ ਆਫ਼ ਖੰਨਾ ਸਿਟੀਜ਼ਨ ਸੰਸਥਾ ਵੱਲੋਂ ਕੱਲ੍ਹ ਸਾਥੀਆਂ ਸਮੇਤ ਸਮਰਾਲਾ ਰੋਡ ਉੱਤੇ ਸਥਿਤ ਪੁਲ ਦਾ ਦੌਰਾ ਕੀਤਾ ਗਿਆ, ਕਿਉਂਕਿ ਇਸ ਪੁਲ ਦੀ ਹਾਲਤ ਹੈ ਜਿਹੜੀ ਦੁਰਦਸ਼ਾ ਹੈ, ਉਹ ਖੁਦ ਬਿਆਨ ਕਰਦੀ ਹੈ। ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ, ਸੋਸ਼ਲ ਮੀਡੀਆ ਉੱਤੇ ਵੀ ਪੋਸਟਾਂ ਪਾ ਕੇ ਲੋਕ ਦੱਸ ਰਹੇ ਸੀ, ਤੇ ਕੱਲ੍ਹ ਜਦੋਂ ਅਸੀਂ ਮੀਟਿੰਗ ਉਪਰੰਤ ਪੁਲ ਦਾ ਸਾਥੀਆਂ ਸਮੇਤ ਦੌਰਾ ਕੀਤਾ ਤਾਂ ਸਾਡੇ ਹੋਸ਼ ਉੱਡ ਗਏ। ਪੁਲ ਦੇ ਉੱਤੇ ਵੱਡੇ ਛੋਟੇ ਅਨੇਕਾਂ ਟੋਏ ਪਏ ਹੋਏ ਸੀ। ਪੁਲ ਦੀਆਂ ਦੀਵਾਰਾਂ ਦੇ ਨਾਲ ਸਾਈਡਾਂ ਉੱਤੇ ਬਹੁਤ ਸਾਰੀ ਮਿੱਟੀ ਜੰਮੀ ਹੋਈ ਸੀ, ਜਿਹੜੀ ਮੈਂ ਖੁਰਚ ਕੇ ਵੀ ਪੱਤਰਕਾਰਾਂ ਨੂੰ ਦਿਖਾਈ ਹੈ। ਪੁਲ ਦੇ ਉੱਤੇ ਜੋ ਬਿਜਲੀ ਦੇ ਬੰਦੋਬਸਤ ਨੇ ਉਹ ਪੁਖਤਾ ਨਹੀਂ ਹਨ। ਸਰਕਾਰ ਵੱਲੋਂ ਖੰਭੇ ਬਿਜਲੀ ਦੇ ਜ਼ਰੂਰ ਲਗਵਾਏ ਹੋਏ ਹਨ, ਪਰੰਤੂ ਕਿਸ ਦੀ ਅਣਗਹਿਲੀ ਹੈ, ਇਸ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਇਹ ਖੰਭੇ ਬਿਜਲੀ ਦੇ ਚਿੱਟਾ ਹਾਥੀ ਸਾਬਤ ਹੋ ਰਹੇ ਨੇ। ਸਿਵਾਏ ਦੋ ਤਿੰਨ ਖੰਭਿਆਂ ਤੇ ਲਾਈਟ ਜਗਣ ਤੋਂ ਬਿਨਾਂ ਪੁਲ ਦੇ ਉੱਤੇ ਹਨੇਰਾ ਸੀ। ਸੱਤ ਵਜੇ ਦੇ ਕਰੀਬ ਪੁਲ ਦੇ ਉੱਤੇ ਵੱਡੀ ਤਾਦਾਦ ਵਿੱਚ ਵਹੀਕਲਾਂ ਦਾ ਆਉਣਾ ਜਾਣਾ ਜਦੋਂ ਕੰਮ ਜਾਰੀ ਰਿਹਾ ਤਾਂ ਦੇਖਿਆ ਗਿਆ ਕਿ ਲਾਈਟ ਦੀ ਉੱਥੇ ਕਮੀ ਮਹਿਸੂਸ ਕੀਤੀ ਗਈ। ਜਦੋਂ ਵੀ ਛੋਟੇ ਵੱਡੇ ਵਾਹਨ, ਚਾਹੇ ਉਹ ਟਰੈਕਟਰ ਸੀ, ਚਾਹੇ ਟਰਾਲੀਆਂ ਸੀ, ਚਾਹੇ ਟਾਟਾ ਚਾਰ ਸੌ ਸੱਤ ਸੀ, ਬੱਸਾਂ ਸੀ, ਕਾਰਾਂ ਸੀ, ਜਦੋਂ ਵੀ ਲੰਘਦੇ ਸੀ ਵਾਹਨ ਤਾਂ ਧਮਕ ਮਹਿਸੂਸ ਹੋ ਰਹੀ ਸੀ। ਪੁਲ ਦੇ ਉੱਤੇ ਜਿਹੜੀ ਸੜਕ ਹੈ, ਉਹਦੇ ਉੱਤੇ ਜਿਹੜੇ ਪੈਨਲ ਨੇ, ਉਹਨਾਂ ਦੇ ਵਿਚਕਾਰ ਵੀ ਦਰਾਜਾਂ ਦਿਖ ਰਹੀਆਂ ਸੀਗੀਆਂ। ਤੇ ਸਾਡੀ ਪ੍ਰਸ਼ਾਸਨ ਨੂੰ, ਸੰਬੰਧਿਤ ਮਹਿਕਮੇ ਨੂੰ, ਸਾਡੇ ਮਾਨਯੋਗ ਹਲਕੇ ਦੇ ਵਿਧਾਇਕ ਸਾਹਿਬ ਤੇ ਕੈਬਨਿਟ ਮੰਤਰੀ ਪੰਜਾਬ ਸਰਦਾਰ ਤਰਨਪ੍ਰੀਤ ਸਿੰਘ ਸੋਹਲ ਜੀ ਨੂੰ ਪੁਰਜੋਰ ਨਿਮਰਤਾ ਸਹਿਤ ਬੇਨਤੀ ਹੈ ਕਿ ਕਿਰਪਾ ਕਰਕੇ ਇਸ ਪੁਲ ਦੀ ਹਾਲਤ ਦੇ ਸੁਧਾਰ ਲਈ ਤੁਰੰਤ ਲੋੜੀਂਦੇ ਕਦਮ ਚੱਕਣੇ ਚਾਹੀਦੇ ਹਨ, ਕਿਉਂਕਿ ਇਹ ਪੁਲ ਸਾਡੀ ਪੰਜਾਬ ਸਰਕਾਰ ਦੀ ਜਾਇਦਾਦ ਹੈ, ਸਾਡੀ ਦੇਸ਼ ਦੀ ਜਾਇਦਾਦ ਹੈ, ਲੋਕਾਂ ਦੇ ਟੈਕਸਾਂ ਦਾ ਪੈਸਾ ਇਸ ਦੇ ਉੱਤੇ ਲੱਗਿਆ ਹੋਇਆ ਹੈ। ਤੇ ਸੰਬੰਧਿਤ ਅਧਿਕਾਰੀਆਂ ਨੂੰ ਵੀ ਪੁਰਜੋਰ ਬੇਨਤੀ ਕਰਦੇ ਹਾਂ ਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਅਧਿਕਾਰੀਆਂ ਨੂੰ ਹਦਾਇਤਾਂ ਜਾਰੀ ਕੀਤੀਆਂ ਜਾਣ ਕਿ ਜਦੋਂ ਵੀ ਪੁਲ ਤੋਂ ਲੰਘਦੇ ਨੇ ਤਾਂ ਉਹ ਇਸ ਪੁਲ ਦੀ ਅਣਦੇਖੀ ਕਿਉਂ ਕੀਤੀ ਜਾਂਦੀ ਹੈ। ਹੁਣ ਤੱਕ ਅਧਿਕਾਰੀਆਂ ਦਾ ਫਰਜ਼ ਖੁਦ ਬਣਦਾ ਸੀ ਕਿ ਇਸ ਪੁਲ ਦੀ ਮੁਰੰਮਤ ਵਾਸਤੇ ਲੋੜੀਂਦੇ ਕਦਮ ਚੱਕੇ ਜਾਂਦੇ। ਲੋਕਾਂ ਨੂੰ ਜੇ ਇਹਨਾਂ ਗੱਲਾਂ ਵਾਸਤੇ ਆਵਾਜ਼ ਉਠਾਉਣੀ ਪੈਂਦੀ ਹੈ ਤਾਂ ਇਹ ਵੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਜਿੱਥੇ ਆਮ ਜਨਤਾ ਦਾ ਵੀ ਫਰਜ਼ ਬਣਦਾ ਹੈ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ, ਇਹ ਜਾਇਦਾਦਾਂ ਦਾ ਧਿਆਨ ਰੱਖਣਾ, ਉੱਥੇ ਸਰਕਾਰੀ ਅਧਿਕਾਰੀਆਂ ਦਾ ਵੀ ਫਰਜ਼ ਬਣਦਾ ਜਿਨ੍ਹਾਂ ਨੇ ਆਪਣੀ ਡਿਊਟੀ ਨਿਭਾਉਣ ਦਾ ਪ੍ਰਣ ਕੀਤਾ ਹੁੰਦਾ। ਸੋ ਜਦੋਂ ਅਸੀਂ ਪੁਲ ਦੇ ਉੱਤੇ ਗਏ ਤਾਂ ਉੱਥੇ ਦੇਖਿਆ ਵੱਡੀ ਤਾਦਾਦ ਵਿੱਚ ਛੋਟੇ ਵੱਡੇ ਟੋਏ ਸੀਗੇ ਤੇ ਲੋਕਾਂ ਨੇ ਵੀ ਬਹੁਤ ਰੋਸ ਦਾ ਪ੍ਰਗਟਾਵਾ ਕੀਤਾ ਹੈ, ਜਿਸ ਦੇ ਸੰਬੰਧ ਵਿੱਚ ਅਸੀਂ ਇੱਕ ਮੰਗ ਪੱਤਰ ਸਾਡੇ ਹਲਕੇ ਦੇ ਵਿਧਾਇਕ ਅਤੇ ਮਾਨਯੋਗ ਕੈਬਨਿਟ ਮੰਤਰੀ ਸਾਹਿਬ ਤਰਨਜੀਤ ਸੋਹਣ ਜੀ ਦੇ ਨਾਂ ਤੇ ਅਸੀਂ ਉਹਨਾਂ ਦੇ ਦਫ਼ਤਰ ਇੰਚਾਰਜ ਸਰਦਾਰ ਕੁਲਵੰਤ ਸਿੰਘ ਮਹਿਮੀ ਜੀ ਅਤੇ ਚੇਅਰਮੈਨ ਮਾਰਕੀਟ ਕਮੇਟੀ ਸਰਦਾਰ ਜਗਤਾਰ ਸਿੰਘ ਰਤਨਹੇੜੀ ਜੀ ਨੂੰ ਕੀਮਤੀ ਲਾਲ ਸੋਸ਼ਲ ਮੀਡੀਆ ਇੰਚਾਰਜ ਦੀ ਹਾਜ਼ਰੀ ਵਿੱਚ ਦੇ ਕੇ ਚੱਲੇ ਹਾਂ। ਮੈਂ ਹਰਪ੍ਰੀਤ ਸਿੰਘ ਪ੍ਰਿੰਸ ਅਤੇ ਕਲੱਬ ਦੇ ਸੰਸਥਾ ਦੇ ਸਮੂਹ ਮੈਂਬਰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਇਸ ਪੁਲ ਦੀ ਮੁਰੰਮਤ ਕਿਸੇ ਵਧੀਆ ਠੇਕੇਦਾਰ ਤੋਂ ਵਧੀਆ ਮਟੀਰੀਅਲ ਦੀ ਨਾਲ ਜਲਦ ਤੋਂ ਜਲਦ ਕਰਾਈ ਜਾਵੇ, ਕਿਉਂਕਿ ਹਾੜੀ ਦਾ ਸੀਜ਼ਨ ਅੱਗੇ ਆ ਰਿਹਾ ਹੈ, ਕਣਕ ਮੰਡੀਆਂ ਜਾਣੀ ਸ਼ੁਰੂ ਹੋ ਜਾਣੀ ਹੈ। ਇਸ ਪੁਲ ਦੇ ਰਾਹੀਂ ਜੋ ਨਜ਼ਦੀਕੀ ਪਿੰਡਾਂ ਦੇ ਕਿਸਾਨ ਨੇ, ਉਹ ਕਣਕ ਆਪਣੀ ਲੈ ਕੇ ਟਰੱਕਾਂ ਰਾਹੀਂ, ਟਰਾਲੀਆਂ ਰਾਹੀਂ ਮੰਡੀ ਵਿੱਚ ਆਉਣਗੇ। ਪੁਲ ਦੇ ਉੱਤੇ ਲਾਂਘਾ ਜ਼ਿਆਦਾ ਵੱਧ ਜਾਣਾ ਹੈ। ਇਸ ਤੋਂ ਇਲਾਵਾ ਇਸ ਪੁਲ ਦੇ ਰਾਹੀਂ ਸਮਰਾਲਾ ਰੋਡ ਦੇ ਹੁੰਦੇ ਹੋਏ ਲੋਕ ਸਮਰਾਲਾ, ਮਾਛੀਵਾੜਾ ਸਾਹਿਬ, ਖਮਾਣੋ, ਨਵਾਂ ਸ਼ਹਿਰ, ਹੁਸ਼ਿਆਰਪੁਰ, ਪਠਾਨਕੋਟ ਅਤੇ ਸ਼ਰਧਾਲੂ ਮਾਤਾ ਸ੍ਰੀ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਲਈ ਵੀ ਜਾਂਦੇ ਹਨ। ਇਹ ਪ੍ਰਮੁੱਖ ਮਾਰਗ ਹੈ। ਕਿਰਪਾ ਕਰਕੇ ਨਿਮਰਤਾ ਸਹਿਤ ਸਾਡੀ ਬੇਨਤੀ ਕਬੂਲ ਕੀਤੀ ਜਾਵੇ ਤੇ ਜਲਦ ਤੋਂ ਜਲਦ ਇਸ ਪੁਲ ਦੀ ਹਾਲਤ ਸੁਧਾਰਨ ਲਈ ਲੋੜੀਂਦੇ ਕਦਮ ਚੁੱਕੇ ਜਾਣ, ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਬਾਅਦ ਦੇ ਵਿੱਚ ਨੁਕਸਾਨ ਦਾ ਸਾਹਮਣਾ ਨਾ ਕਰਨਾ ਪਵੇ। ਧੰਨਵਾਦ।